ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ? ਕਿਉਂ ਨਹੀਂ ਇਸ ਗੱਲ ਤੇ ਗੌਰ ਕੀਤੀ ਜਾ ਰਹੀ? ਅਸੀਂ ਕੋਈ ਪਸ਼ੂ ਆ? ਅਸੀਂ ਕੀ ਆ? ਅਸੀਂ ਪਸ਼ੂ ਆ? ਅਸੀਂ ਬੰਦੇ ਆ ਯਾਰ। ਸਾਡੇ ਕਿਉਂ ਨਹੀਂ ਗੱਲ ਸੁਣੀ ਜਾ ਰਹੀ? ਕਰਦਾ ਯਾਰ ਮੋੜਾ ਇਹ ਨਹੀਂ ਗੱਲ ਸੁਣਦੀ ਯਾਰ। ਮੈਂ ਮਾਰਚ ਕਰੂੰਗਾ, ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ। ਮੈਂ ਜਾਨ ਤੋਂ ਧਰ ਕੇ ਚੱਲਿਆ। ਅਸੀਂ ਇਹ ਡੀਸੀ ਨੂੰ ਦੇਵਾਂਗੇ, ਅਸੀਂ ਡੀਸੀ ਦੇ ਮੰਗ ਪੱਤਰ ਦੇਵਾਂਗੇ। ਨਹੀਂ ਯਾਰ, ਇਹ ਗੱਲ ਨਹੀਂ ਹੈਗੀ ਯਾਰ, ਇਹ ਗੱਲ ਨਹੀਂ ਹੈਗੀ। ਮੇਰਾ ਕੋਈ ਵੀ ਬੰਦੇ ਦੀ ਮੈਂ ਨਹੀਂ ਗੱਲ ਮੰਨਣੀ, ਮੈਂ ਨਹੀਂ ਗੱਲ ਮੰਨਦਾ ਕਿਸੇ ਦੀ, ਮੈਂ ਕਿਸੇ ਦੀ ਗੱਲ ਮੈਂ ਨਹੀਂ ਮੰਨਦਾ। ਮੇਰਾ ਜਿਹੜਾ ਨੁਕਸਾਨ ਹੁੰਦਾ ਹੋ ਜਾਣ ਦੇ, ਮੈਨੂੰ ਥੋੜੇ ਨੁਕਸਾਨ ਦੇ ਲਓ, ਮੈਂ ਮਾਰਚ ਕਰੂੰਗਾ। ਕਿਉਂ ਇਸ ਗੱਲ ਨੂੰ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ ਮੋੜ ਮੇਰੇ ਤੋਂ ਕੋਈ ਬੰਦਾ ਇਸ ਦਾ ਪ੍ਰੈਸ਼ਰ ਨਾ ਪਾਵੇ। ਮੈਂ ਮਾਰਚ ਕਰੂੰਗਾ ਤੇ ਮੈਂ ਉਹ ਫੁੱਦੂ ਲੀਡਰ ਥੋੜੂਗਾ, ਮੈਂ ਬਕਾਊ ਥੋੜੂਗਾ, ਮੈਂ ਵਿਕ ਜੂੰਗਾ, ਮੈਂ ਬਕਾਊਗਾ। ਤੁਹਾਨੂੰ ਖਰੀਦਣਾ ਚਾਹੁੰਦੇ ਤੁਸੀਂ? ਨਹੀਂ ਯਾਰ, ਮੈਂ ਬਕਾਊ ਨਹੀਂ ਹੈਗਾ, ਮੈਂ ਬਕਾਊਗਾ। ਉਹ ਆਉਣਗੇ, ਉਹਨਾਂ ਦੇ ਆਉਣ ਨਾਲ ਮੀਡੀਆ ਦੇ ਵਿੱਚ ਵੀ ਗੱਲ ਜਾਣੀ ਆ, ਫਰਕ ਵੀ ਇਸ ਚੀਜ਼ ਦਾ ਪੈਣਾ। ਇਸ ਚੀਜ਼ ਦਾ ਸਾਨੂੰ ਵੀ ਇਸ ਚੀਜ਼ ਦਾ ਪਤਾ ਕਿ ਸਰਕਾਰ ਦੇ ਕੰਨ ਹੀ ਤਾਂ ਖੁੱਲਣਗੇ। ਸਾਡੇ ਤੇ ਕਿਉਂ ਪ੍ਰੈਸ਼ਰ ਪਾਇਆ ਜਾ ਰਿਹਾ? ਤਾਂ ਮੈਨੂੰ ਦੱਸੋ ਮੈਂ ਗਲਤ ਕੀ ਕਰਦਾ? ਆ ਹਜ਼ਾਰ ਬੰਦਾ, ਇੱਕ ਮਿੰਟ, ਇੱਕ ਮਿੰਟ, ਇੱਥੇ ਇੱਕ ਐਮਐਲਏ ਡੀਸੀ ਸਾਹਿਬ ਨੂੰ ਬੁਲਾਵੇ। ਇੱਕ ਮਿੰਟ, ਸੁਣਨ ਵਾਲੀ ਗੱਲ ਹੈ। ਆ ਮੀਡੀਆ ਵੀ ਮੇਰੀ ਗੱਲ ਸੁਣੋ। ਇੱਥੇ ਕੋਈ ਐਮਐਲਏ ਆਵੇ, ਡੀਸੀ ਸਾਹਿਬ ਨੂੰ ਬੁਲਾਵੇ, ਡੀਸੀ ਸਾਹਿਬ ਉੱਥੇ ਆਉਂਦੇ ਨੇ। ਇੱਕ ਮਿੰਟ, ਮੈਂ ਲੋਕਾਂ ਦੀ ਗੱਲ ਨਹੀਂ ਕਰ ਰਿਹਾ। ਐਮਐਲਏ ਨੇ ਕੰਮ ਕਰਾ ਦੂਗਾ? ਦੱਸੋ ਮੈਨੂੰ, ਐਮਐਲਏ ਨੇ ਕੰਮ ਕਰਾ ਦੂਗਾ? ਇੱਕ ਮਿੰਟ ਭੈਣੇ, ਇੱਕ ਮਿੰਟ ਭੈਣੇ, ਮੇਰੀ ਵੀ ਮਾਂ ਦੀ ਡੈਥ ਹੋਈ ਹੋਈ ਹੈ, ਮੇਰੀ ਵੀ ਮਾਂ ਮਰੀ ਹੋਈ, ਮੇਰਾ ਸਾਰਾ ਪਰਿਵਾਰ ਹੀ ਮਰਿਆ ਹੋਇਆ, ਮੈਂ ਫਿਰ ਵੀ ਲੋਕਾਂ ਦੀ ਲੜਾਈ ਲੜਨਾ। ਸੁਣ ਲਓ ਮੇਰੀ ਧਿਆਨ ਨਾਲ ਗੱਲ, ਮਾੜਾ ਸਬਰ ਰੱਖ ਲਓ, ਜਿਹੜੀ ਮੈਂ ਗੱਲ ਕਰ ਰਿਹਾ ਸੁਣ ਲਓ। ਇਸ ਕਰਕੇ ਜੇਕਰ ਡੀਸੀ ਸਾਹਿਬ ਨਹੀਂ ਆਉਣਗੇ, ਮੈਂ ਨੰਗੇ ਪੈਰੀ ਮਾਰਚ ਕਰੂੰ। ਜਿਹੜੇ ਜਿਹੜੇ ਮੇਰੇ ਪਿੱਛੇ ਕਰ ਸਕਦੇ ਨੇ, ਤੁਸੀਂ ਕਰਿਓ ਮਾਰਚ, ਆਪਾਂ ਚੱਲਾਂਗੇ। ਗੱਲ ਤਾਂ ਇਹ ਆ, ਹੁਣ ਸਾਨੂੰ ਕੀ ਕਿਹਾ ਜਾ ਰਿਹਾ ਬਾਰ-ਬਾਰ ਕਿ ਤੁਸੀਂ ਬੇਨਤੀ ਆ, ਸਭ ਤੋਂ ਵੱਡਾ ਜਿਹੜਾ ਇਹ ਪ੍ਰੋਗਰਾਮ ਅੱਜ ਕਰਨ ਦਾ ਮਕਸਦ ਪਤਾ ਕੀ ਹੈ? ਅਸੀਂ 3.25 ਸਾਲ, ਸਾਨੂੰ 3.5 ਸਾਲ ਇਹ ਪ੍ਰੋਗਰਾਮ ਇਹ ਆਪਾਂ ਨੂੰ ਮੁੱਦੇ ਤੇ ਲੜਦਿਆਂ ਨੂੰ ਹੋ ਗਏ। ਅੱਜ ਜਿਹੜਾ ਪ੍ਰੋਗਰਾਮ ਕਰਨ ਦਾ ਮੁੱਖ ਮਕਸਦ ਪਤਾ ਕੀ ਹੈ? ਕਿ ਮੈਨੂੰ ਪਤਾ ਹੈ ਜਿਹੜੇ ਅਸੀਂ ਅੱਜ ਵਾਅਦੇ ਲੈ ਕੇ ਆਏ ਆ, ਅਸੀਂ ਜਿਹੜੇ ਅੱਜ ਅਸੀਂ ਮੰਗਾਂ ਲੈ ਕੇ ਆਏ ਆ, ਸਰਕਾਰ ਨੇ ਮੈਨੂੰ ਪਤਾ ਨਹੀਂ ਪੂਰੀਆਂ ਕਰਨੀਆਂ। ਮੈਨੂੰ ਪਤਾ ਅਸੀਂ ਮੰਗ ਪੱਤਰ ਦੇਵਾਂਗੇ, ਅਸੀਂ ਸਾਡੇ ਤੇ ਇਲਜ਼ਾਮ ਜਿਹੜਾ ਲੱਗਦਾ ਨਾ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਹੋ ਤੁਸੀਂ, ਇਹ ਕਰਦੇ ਹੋ, ਅਸੀਂ ਕਹਾਂਗੇ ਵੀ ਤੁਸੀਂ ਆਪਾਂ ਆਹ ਜਿਹੜਾ ਤੁਸੀਂ ਤੁਹਾਨੂੰ ਆਪਣਾ ਅਸੀਂ ਮੰਗ ਪੱਤਰ ਦੇ ਕੇ ਚੱਲੇ ਆ, ਤੁਸੀਂ ਦੇਖਦੇ ਆ ਸਾਡੀਆਂ ਮੰਗਾਂ ਨੇ, ਤੁਸੀਂ ਇਹ ਤੇ ਕੰਮ ਕਰਦੇ ਹੋ ਜਾਂ ਨਹੀਂ ਕਰਦੇ। ਜੇਕਰ ਇਹ ਕੰਮ ਨਹੀਂ ਕਰਨਗੇ ਤਾਂ ਆਪਾਂ ਇਸ ਤੋਂ ਵੱਡੇ ਜਿਹੜੇ ਅੰਦੋਲਨ ਪਤਾ ਕੀ ਹੋਣਗੇ, ਉਹ ਵੱਡੇ ਬਹੁਤ ਤਕੜੇ ਐਕਸ਼ਨ ਹੋਣਗੇ। ਇਹ ਸੋਚ ਵੀ ਨਹੀਂ ਸਕਦਾ ਏਜੰਟ ਮਾਫੀਆ ਜਿਹੜੇ ਜਿਸ ਤਰ੍ਹਾਂ ਦੇ ਆਪਾਂ ਐਕਸ਼ਨ ਇਹਨਾਂ ਦੇ ਖਿਲਾਫ ਕਰਨੇ ਆ, ਇਹ ਸੋਚ ਵੀ ਨਹੀਂ ਸਕਦਾ। ਕਿਉਂਕਿ ਜਿਹੜਾ ਇਹ ਗੱਲ ਇੱਕੋ ਹੀ ਗੱਲ ਆ ਵੀ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇ, ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਨੇ। ਇਹ ਪ੍ਰੋਗਰਾਮ ਅੱਜ ਉਸ ਜਿਹੜਾ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਉਹ ਜਿਹੜਾ ਕਿ ਉਸ ਤਰ੍ਹਾਂ ਦਾ ਜਿਹੜਾ ਜਾਬਤੇ ਦੇ ਵਿੱਚ ਰਹਿ ਕੇ ਜਿਹੜਾ ਇਹ ਪ੍ਰੋਗਰਾਮ ਅੱਜ ਆਪਾਂ ਕਰਨਾ, ਅਨੁਸ਼ਾਸਨ ਦੇ ਵਿੱਚ ਰਹਿ ਕੇ ਕਰਨਾ, ਜਾਬਤੇ ਦੇ ਵਿੱਚ ਰਹਿ ਕੇ ਕਰਨਾ। ਮੇਰੀ ਸਾਰਿਆਂ ਨੂੰ ਬੇਨਤੀ ਆ, ਜੇ ਕੋਈ ਬੰਦਾ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਕਰੂਗਾ, ਇਹ ਸਾਰਾ ਇਲਜ਼ਾਮ ਤੁਸੀਂ ਇਹ ਹਿਸਾਬ ਲਾ ਲਓ ਵੀ ਸਾਡੇ ਤੇ ਆਉਣਾ, ਕਿਸੇ ਨੇ ਵੀ ਹੁੱਲੜਬਾਜ਼ੀ ਕਰੀ। ਕਿਉਂਕਿ ਅੱਜ ਆਪਾਂ ਸਰਕਾਰ ਨੂੰ ਕੋਈ ਮੌਕਾ ਨਹੀਂ ਦੇਣਾ।
ਇਸ ਤੋਂ ਬਾਅਦ ਅੱਜ ਅਸੀਂ ਜਿਹੜਾ ਕਿ ਅਸੀਂ ਸਾਡੀਆਂ ਮੰਗਾਂ ਨੇ ਉਹ ਦੇ ਕੇ ਚੱਲਾਂਗੇ, ਜਾਵਾਂਗੇ, ਠੀਕ ਹੈ। ਡੀਸੀ ਦਫ਼ਤਰ ਤੱਕ ਜਾਵਾਂਗੇ। ਜੇਕਰ ਡੀਸੀ ਨਹੀਂ ਇੱਥੇ ਸਾਡਾ ਮੰਗ ਪੱਤਰ ਲਈ ਆਉਣਗੇ ਤਾਂ ਅਸੀਂ ਉੱਥੇ ਸਾਰਾ ਮਾਰਚ ਕਰਾਂਗੇ। ਇਹ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ ਵੀ ਟ੍ਰੈਫਿਕ ਜਾਮ ਹੁੰਦੀ ਹੈ, ਜੋ ਕੁਝ ਹੁੰਦਾ ਹੋਣ ਦੇ। ਅਸੀਂ ਸਾਡੇ ਲਈ ਸਾਡੇ ਇਹ ਦੇਖੋ, ਸਾਡੇ ਲਈ ਸਾਡੇ ਜ਼ਿੰਮੇਵਾਰ ਨੇਗੇ, ਇਹ ਸਰਕਾਰ ਦੇ ਅੱਗੋਂ ਬਿਠਾਏ ਹੋਏ ਨੁਮਾਇੰਦੇ ਨੇਗੇ, ਸਾਡੇ ਲਈ ਇਹ ਬਣੇ ਹੋਏ ਨੇਗੇ। ਜੇਕਰ ਸਾਡੀਆਂ ਮੰਗਾਂ ਨਹੀਂ ਸੁਣਨਗੇ, ਸਾਡੀਆਂ ਜਿਹੜੀਆਂ ਪਰੇਸ਼ਾਨੀਆਂ ਉਹ ਨਹੀਂ ਸੁਣਨਗੇ, ਤਾਂ ਫਿਰ ਅਸੀਂ ਆਪਣੇ ਤਰੀਕੇ ਨਾਲ ਅੱਗੇ ਜਿਹੜਾ ਇਸ ਅੰਦੋਲਨ ਨੂੰ ਅੱਜ ਹੀ ਹੋਰ ਤੇਜ਼ ਕਰਾਂਗੇ। ਫਿਰ ਅਸੀਂ ਸੜਕ ਵੀ ਜਾਮ ਕਰਾਂਗੇ। ਅਸੀਂ ਫਿਲਹਾਲ ਜਿਹੜਾ ਸਾਡਾ ਪ੍ਰੋਗਰਾਮ ਇਹ ਹੋਊਗਾ ਕਿ ਜਾਬਤੇ ਦੇ ਵਿੱਚ, ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਾਂ ਡੀਸੀ ਕੋਲੇ ਜਾਣਾ। ਜੇਕਰ ਡੀਸੀ ਸਾਹਿਬ ਇੱਥੇ ਆ ਜਾਣਗੇ, ਮੇਰੀ ਪ੍ਰਸ਼ਾਸਨ ਨਾਲ ਗੱਲ ਹੋਈ ਆ, ਸਾਡੇ ਤੇ ਜਿਹੜੀਆਂ ਮੰਗਾਂ ਨੇ, ਤੁਸੀਂ ਸਾਡੇ ਤੇ ਇਲਜ਼ਾਮ ਇੱਕੋ ਹੀ ਲਾਉਣੇ ਹੋ ਕਿ ਤੁਸੀਂ ਕਾਨੂੰਨ ਹੱਥਾਂ ਦੇ ਵਿੱਚ ਲੈਂਦੇ ਹੋ। ਅਸੀਂ ਕਹਿੰਦੇ ਆ ਵੀ ਆਹ ਲੋਕ ਪੀੜਤ ਨੇ, ਆਹ ਲੋਕਾਂ ਦਾ ਦੁੱਖ ਹੈ, ਤੁਸੀਂ ਹੱਲ ਕਰ ਦਿਓ। ਅਸੀਂ ਤਾਂ ਇਹ ਹਿਸਾਬ ਲਾ ਲਓ ਵੀ ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਤਾਂ ਬੋਲਣਾ ਹੀ ਛੱਡ ਦੂੰ। ਮੈਂ ਤਾਂ ਜੋ ਤੁਸੀਂ ਕਹੋਗੇ ਸੋਸ਼ਲ ਮੀਡੀਆ ਤੇ ਆਪਣਾ ਸਾਰਾ ਕੁਝ ਡਿਲੀਟ ਕਰ ਦੂੰਗਾ। ਤੁਸੀਂ ਲੋਕਾਂ ਦਾ ਸਾਰਿਆਂ ਦਾ ਪੈਸਾ ਦਬਾ ਦਿਓ। ਅਸੀਂ ਤਾਂ ਬੋਲਾਂਗੇ ਨਹੀਂ, ਅਸੀਂ ਬੋਲ ਕੇ ਕੀ ਲੈਣਾ? ਤੁਸੀਂ ਬਣਦੇ ਲੋਕਾਂ ਦੇ ਹੱਕ ਦਵਾ ਦਿਓ। ਇਹ ਜਿਹੜੀ ਘਟਨਾ ਕੀ ਹੋਈ ਆ, ਪਹਿਲਾਂ ਤਾਂ ਸਭ ਤੋਂ ਪਹਿਲਾਂ ਇਹ ਚੀਜ਼ ਸਮਝ ਲਓ, ਇਹ ਅੱਜ ਦਾ ਪ੍ਰੋਗਰਾਮ ਰੱਖਣ ਦਾ ਕੀ ਕਾਰਨ ਹੈ। ਮੀਡੀਆ ਖੜਾ ਹੈ, ਸਾਰੀਆਂ ਰੱਬ ਰੂਪੀ ਸੰਗਤਾਂ ਖੜੀਆਂ ਨੇਗੀਆਂ। ਅੱਜ ਦਾ ਜਿਹੜਾ ਪ੍ਰੋਗਰਾਮ ਕਰਨ ਦਾ ਮਕਸਦ ਪਤਾ ਕੀ ਹੈ? ਜਿੰਨਾ ਇਹ ਮੋਹਾਲੀ ਦਾ ਮਾਫੀਆ।